ਹਾਂਜੀ।
ਮੇਰਾ ਪਿੰਡ ਰਹੀਮਪੁਰ ਆ, ਜਿਹੜਾ ਨਕੋਦਰ ਹਲਕੇ ਚ ਪੈਂਦਾ ਕਿਉਂਕਿ ਆਹ ਬਾਰਡਰ ਆ ਇੱਥੇ ਕਪੂਰਥਲਾ ਜ਼ਿਲ੍ਹੇ ਦਾ ਤੇ ਨਕੋਦਰ।
ਜੀ। ਇਹ ਜਿਹੜਾ ਝੋਨਾ ਲਾਇਆ ਹੋਇਆ ਹੈ, ਕਿੰਨੀ ਜਗ੍ਹਾ ਵਿੱਚ ਹੈ ਜੀ ਇਹ?
ਆਹ ਜਲੰਧਰ ਜ਼ਿਲ੍ਹੇ ਦਾ। ਇਹ ਜੀ ਮੇਰੇ ਇੱਥੇ ਪੰਦਰਾਂ ਕਿੱਲੇ ਝੋਨਾ ਜੀ।
ਪੰਦਰਾਂ ਕਿੱਲੇ ਜੀ?
ਹਾਂਜੀ, ਪੰਦਰਾਂ ਕਿੱਲੇ।
ਤੇ ਸ- ਅਹ ਇਹ ਦੁਬਾਰਾ ਲਾਇਆ ਗਿਆ ਹੈ?
ਹਾਂ, ਠੇਕੇ ਤੇ। ਦੁਬਾਰਾ ਲਾਇਆ।
ਪਹਿਲੀ ਵਾਰੀ ਵੀ ਮਰ ਗਿਆ ਸੀ?
ਪਹਿਲਾਂ ਮਰ ਗਿਆ, ਥੋੜੇ ਦਿਨ ਪਹਿਲਾਂ ਬਾਰਿਸ਼ ਹੋਈ।
ਅੱਛਾ ਜੀ।
ਝੋਨਾ ਲਾਇਆ ਸੀ।
ਹਾਂਜੀ।
ਇੱਥੇ ਪਾਣੀ ਖੜਾ ਰਿਹਾ, ਇੱਥੇ ਪਾਣੀ ਦੀ ਨਿਕਾਸੀ ਕੋਈ ਨਹੀਂ ਗੀ।
ਜੀ।
ਇੱਥੇ ਚਾਹੀਦਾ ਗੌਰਮੈਂਟ ਨੂੰ ਚਾਹੀਦਾ ਜੇ ਆ ਸੜਕਾਂ ਉੱਚੀਆਂ ਕਰਨੀਆਂ
ਮੈਨੂੰ ਭੇਜਦਾ ਜੀ।
ਹਾਂਜੀ।
ਤੇ ਗੌਰਮੈਂਟ ਨੂੰ ਚਾਹੀਦਾ ਇੱਥੇ ਪੁਲੀਆਂ ਵੀ ਬਣਾਵੇ, ਨਿਕਾਸੀ ਵਾਸਤੇ ਪੁਲੀਆਂ ਵੀ ਬਣਾਵੇ।
ਬਿਲਕੁਲ।
ਤੇ ਗੌਰਮੈਂਟ ਨੇ ਪੁਲੀ ਨਹੀਂ ਬਣਾਈ। ਇੱਥੇ ਪੁਲੀ ਹੁੰਦੀ, ਨਾਲੋਂ ਨਾਲ ਥੋੜਾ ਥੋੜਾ ਪਾਣੀ ਨਿਕਲ ਜਾਣਾ ਸੀ, ਥੋੜਾ ਥੋੜਾ ਅੱਗੇ ਵੀ ਨਿਕਲ ਜਾਣਾ ਸੀ।
ਹਾਂਜੀ।
ਤੇ ਗੌਰਮੈਂਟ ਜਦੋਂ ਸੜਕਾਂ ਉੱਚੀਆਂ ਬਣਾਉਂਦੀ ਆ, ਉਹ ਪੁਲੀਆਂ ਨਹੀਂ ਬਣਾਉਂਦੀ।
ਜੀ। ਇਸ ਤੋਂ ਇਸ ਤੋਂ ਪਹਿਲਾਂ ਜਦੋਂ ਤੇਈ ਦੇ ਵਿੱਚ ਜ਼ਿਆਦਾ ਮੀਂਹ ਪਏ ਆ, ਜ਼ਿਆਦਾ ਹੜ੍ਹ, ਉਦੋਂ ਵੀ ਤੁਹਾਡਾ ਨੁਕਸਾਨ ਹੋਇਆ ਜੀ?
ਪੁਲੀਆਂ ਬਣਾਉਣੀਆਂ ਚਾਹੀਦੀਆਂ। ਉਦੋਂ ਵੀ ਇੱਥੇ ਫਸਲਾਂ ਮਾਰੀਆਂ ਗਈਆਂ। ਹਾਂ, ਨੁਕਸਾਨ ਉਦੋਂ ਵੀ ਹੋਇਆ।
ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ?
ਅਸੀਂ ਮੰਗ ਕਰਦੇ ਹਾਂ ਵੀ ਸਾਡਾ ਬੜਾ ਵੱਡਾ ਨੁਕਸਾਨ ਨੁਕਸਾਨ ਹੋਇਆ।
ਹਾਂਜੀ।
ਇੱਕ ਤਾਂ ਅਸੀਂ ਸੱਤਰ ਅੱਸੀ ਹਜ਼ਾਰ ਠੇਕਾ ਕਿੱਲੇ ਦਾ।
ਹਾਂਜੀ।
ਉਹ ਤੋਂ ਬਾਅਦ ਅ- ਹੈਗਾ ਝੋਨਾ ਦੋ ਵਾਰੀ ਲਾਉਣਾ ਪਿਆ।
ਜੀ ਜੀ।
ਸਾਡਾ ਪੰਜਾਹ ਪੰਜਾਹ ਹਜ਼ਾਰ ਰੁਪਈਆ ਜਿਹੜਾ ਆ, ਉਹ ਦੋ ਹਜ਼ਾਰ ਦੋ ਵਾਰੀ ਝੋਨਾ ਲਾਉਣ ਤੋਂ ਖਰਚਾ ਹੋਇਆ।
ਹਾਂਜੀ।
ਫਿਰ ਅਸੀਂ ਘੱਟ ਤੋਂ ਘੱਟ ਦਸ ਦਸ ਹਜ਼ਾਰ ਦੀ ਖਾਦ ਵੀ ਪਾਈ ਖੇਤਾਂ 'ਚ ਝੋਨੇ ਨੂੰ, ਉਹ ਖਾਦ ਵੀ ਰੁੜ ਗਈ, ਸਾਰਾ ਕੁਝ ਰੁੜ ਗਿਆ।
ਜੀ ਜੀ। ਹਾਂਜੀ। ਹੁਣ ਤੁਸੀਂ ਮੁਆਵਜ਼ੇ ਦੀ ਮੰਗ ਹੈ ਤੁਹਾਡੀ?
ਠੇਕਾ ਵੀ ਰੁੜ ਗਿਆ। ਸਾਡਾ ਮੁਆਵਜ਼ੇ ਦੀ ਮੰਗ ਕਰਦੇ ਹਾਂ। ਸਾਡਾ ਘੱਟ ਤੋਂ ਘੱਟ ਜੇ ਮੈਕਸਿਮਮ ਡੇਢ ਲੱਖ ਰੁਪਈਏ ਦਾ ਇਹ ਪਰ ਖੇਤ ਸਾਡਾ ਨੁਕਸਾਨ ਹੋਇਆ ਤੇ ਪੰਦਰਾਂ ਖੇਤ ਆ ਸਾਡੇ।
ਠੀਕ ਹੈ।
ਹਿਸਾਬ ਲਾ ਲਓ ਕਿੰਨਾ ਬਣਦਾ ਪੰਦਰਾਂ ਖੇਤਾਂ ਨੂੰ ਡੇਢ ਸਾਲ ਡੇਢ ਲੱਖ ਦੇ ਹਿਸਾਬ ਨਾਲ।
ਠੀਕ, ਠੀਕ।